ਇਹ ਕਹਾਣੀ ਪੰਜਾਬ ਦੇ ਇੱਕ ਛੋਟੇ ਜਿਹੇ ਪਿੰਡ ਦੀ ਹੈ, ਜਿਸ ਦੇ ਵਿਚਕਾਰ ਇੱਕ ਪੁਰਾਣਾ ਚੌਂਕ ਸੀ। ਪਿੰਡ ਦੇ ਬਜ਼ੁਰਗ ਕਹਿੰਦੇ ਸਨ ਕਿ ਉੱਥੇ ਰਾਤ ਨੂੰ ਇੱਕ ਆਦਮੀ ਖੜ੍ਹਾ ਰਹਿੰਦਾ ਜਿਸ ਦਾ ਚਿਹਰਾ ਕਦੇ ਵੀ ਵੇਖਿਆ ਨਹੀਂ ਜਾ ਸਕਦਾ। ਕੋਈ ਕਹਿੰਦਾ ਸੀ ਕਿ ਉਹ ਇੱਕ ਬਜ਼ੁਰਗ ਦੀ ਆਤਮਾ ਹੈ, ਕੋਈ ਕਹਿੰਦਾ ਸੀ ਉਹ ਜ਼ਮੀਨ 'ਚ ਦੱਬਿਆ ਕਿਸੇ ਮਜ਼ਦੂਰ ਦੀ ਆਤਮਾ ਹੈ, ਪਰ ਸੱਚਾਈ ਦਾ ਕਿਸੇ ਨੂੰ ਵੀ ਨਹੀਂ ਪਤਾ ਸੀ। ਉਸੇ ਪਿੰਡ ਵਿੱਚ ਸਿਮਰਨ ਨਾਂ ਦੀ ਇੱਕ ਕੁੜੀ ਰਹਿੰਦੀ ਸੀ, ਜੋ ਕਿ ਪਿੰਡ ਦੀ ਸਭ ਤੋਂ ਹਿੰਮਤੀ ਕੁੜੀ ਸੀ। ਇਹ ਭੂਤ ਪ੍ਰੇਤ 'ਤੇ ਵਿਸ਼ਵਾਸ ਨਹੀਂ ਕਰਦੀ ਸੀ। ਉਹ ਹਮੇਸ਼ਾ ਹੱਸਦੀ ਸੀ, "ਭੈਣ ਜੀ, ਭੂਤ ਬੂਤ ਕੁਛ ਨਹੀਂ ਹੁੰਦੇ, ਇਹ ਸਿਰਫ ਡਰਾਉਣੀਆਂ ਗੱਲਾਂ ਹਨ।" ਇੱਕ ਰਾਤ ਉਹ ਆਪਣੀ ਮਾਸੀ ਦੇ ਘਰੋਂ ਵਾਪਸ ਆ ਰਹੀ ਸੀ। ਰਾਤ ਦੇ ਦੋ ਵੱਜ ਚੁੱਕੇ ਸਨ। ਉਸਨੇ ਚੌਂਕ ਵਿੱਚ ਇੱਕ ਆਦਮੀ ਖੜ੍ਹਾ ਦੇਖਿਆ। ਗਲਤੀਆਂ ਤਾਂ ਹੁੰਦੀਆਂ ਨੇ, ਪਰ ਸਿਮਰਨ ਨੇ ਸਭ ਤੋਂ ਵੱਡੀ ਗਲਤੀ ਕਰ ਦਿੱਤੀ। ਉਸਨੇ ਉਸ ਆਦਮੀ ਨੂੰ ਆਵਾਜ਼ ਮਾਰ ਦਿੱਤੀ, "ਓ ਭਰਾ, ਤੁਸੀਂ ਰਾਤ ਦੇ ਦੋ ਵਜੇ ਇੱਥੇ ਕੀ ਕਰ ਰਹੇ ਹੋ?" ਸਮਾਂ ਰੁਕ ਗਿਆ। ਆਦਮੀ ਆਦਮੀ ਨੇ ਆਪਣਾ ਹੌਲੀ-ਹੌਲੀ ਗਲ ਘੁਮਾਇਆ। ਉਸ ਦਾ ਚਿਹਰਾ ਉਹਨਾਂ ਲੋਕਾਂ ਦੇ ਚਿਹਰਿਆਂ ਨਾਲ ਮਿਲਦਾ ਸੀ ਜੋ ਪੰਜਾਹ ਸਾਲ ਪਹਿਲਾਂ ਮਰ ਚੁੱਕੇ ਸਨ। ਸਿਮਰਨ ਦੇ ਪੈਰ ਜੰਮ ਗਏ। ਉਹ ਆਦਮੀ ਅੱਗੇ ਆਇਆ। ਉਸ ਦਾ ਮੂੰਹ ਮਨੁੱਖੀ ਨਹੀਂ, ਇੱਕ ਸੜੀ ਹੋਈ ਲਾਸ਼ ਵਰਗਾ ਸੀ। ਉਸਨੇ ਆਪਣੇ ਹੱਥ ਦੀ ਲੱਕੜੀ ਹਵਾ ਵਿੱਚ ਚੁੱਕੀ ਅਤੇ ਕਿਹਾ, "ਤੂੰ ਮੇਰੀ ਆਵਾਜ਼ ਸੁਣ ਲਈ, ਹੁਣ ਤੂੰ ਵੀ ਨਹੀਂ।" ਇੱਥੋਂ ਹੀ ਸੀਨ ਚੇਂਜ ਹੁੰਦਾ। ਅਗਲੇ ਦਿਨ ਸਿਮਰਨ ਦੇ ਘਰ ਵਾਲਿਆਂ ਨੇ ਉਸ ਨੂੰ ਚੌਂਕ ਦੇ ਕੋਲ ਬੇਹੋਸ਼ ਪਾਇਆ। ਉਹ ਜਿਉਂਦੀ ਤਾਂ ਸੀ, ਪਰ ਕਦੇ ਵੀ ਉਸਨੇ ਦੁਬਾਰਾ ਨਹੀਂ ਬੋਲਿਆ। ਉਹ ਅੱਜ ਵੀ ਹਮੇਸ਼ਾ ਚੌਂਕ ਵੱਲ ਤੱਕਦੀ ਰਹਿੰਦੀ ਹੈ, ਜਿਵੇਂ ਕਿ ਉਸ ਨੂੰ ਉੱਥੇ ਕੁਝ ਦਿਖਦਾ ਹੋਵੇ। ਕੀ ਤੁਸੀਂ ਵੀ ਰਾਤ ਦੇ ਦੋ ਵਜੇ ਉਸ ਚੌਂਕ ਵਿੱਚ ਖੜ੍ਹੇ ਆਦਮੀ ਨੂੰ ਵੇਖਿਆ? ਕਿੱਦਾਂ ਦੀ ਲੱਗੀ ਇਹ ਕਹਾਣੀ, ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ ਤੇ ਨਾਲ ਨਾਲ ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਵੀ ਕਰ ਦਿਓ। ਜੇਕਰ ਫੇਸਬੁੱਕ ਤੇ ਦੇਖ ਰਹੇ ਹੋ ਤਾਂ ਸਾਨੂੰ ਫੋਲੋ ਵੀ ਕਰ ਸਕਦੇ ਹੋ। ਮਿਲਦੇ ਹਾਂ ਅਗਲੀ ਵੀਡੀਓ 'ਚ, ਉਦੋਂ ਤੱਕ ਲਈ ਧੰਨਵਾਦ।